ਜੇ ਮੇਰਾ ਨਾਮ ਡਾਕਟਰ ਮੁਕੇਸ਼ ਵਿਜ ਹੈ ਮੈਂ ਨਿਊਰੋ ਸਰਜਨ ਹਾਂ ਜੋ ਮੈਂ ਅਬਰੋਲ ਹਸਪੀਟਲ ਨਾਲ ਕਾਫੀ ਦੌਰ ਤੋਂ ਜੁੜਿਆ ਹਾਂ ਸੋ ਇਥੇ ਮੈਂ ਇੱਕ ਪੇਸ਼ੈਂਟ ਬਾਰੇ ਤੁਹਾਨੂੰ ਜਾਣਕਾਰੀ ਦੇਣਾ ਚਾਹਾਂਗਾ ਸਾਡੇ ਨਾਲ ਇੱਕ ਪੇਸ਼ੈਂਟ ਨੇ ਜਿਨ੍ਹਾਂ ਦਾ ਨਾਮ ਮਹੰਗਰ ਸਿੰਘ ਹੈ ਇਹ तकरीबन 1.5 ਤੋਂ 2 ਮਹੀਨੇ ਪਹਿਲਾਂ ਸਾਡੇ ਕੋਲ ਦਾਖਲ ਹੋਏ ਸੀ ਬੜੀ ਗੰਭੀਰ ਹਾਲਤ ਵਿੱਚ ਆਏ ਸੀ ਇਹਨਾਂ ਦੇ 60ਵੀ ਲੱਗੀ ਸੀ ਬ੍ਰੇਨ ਦਾ ਪੈਰਲਾਈਸਰ ਅਟੈਕ ਵੀ ਆਇਆ ਸੀ ਸੀਜ਼ਰਸ ਵੀ ਐਜ ਹੇ ਨਨਨ ਇਫੈਕਸ਼ਨ ਵੀ ਹੈਗੀ ਸਭ ਕੁਝ ਇਕੱਠਾ ਹੀ ਸੀ ਇਹਨਾਂ ਦਾ ਐਂਡ ਕਾਫੀ ਦੇਰ ਤੱਕ ਬੇਹੋਸ਼ੀ ਦੀ ਹਾਲਤ ਚ ਕੋਮਾ ਕੰਡੀਸ਼ਨ ਚ ਵੈਂਟੀਲੇਟਰ ਤੇ ਰਹੇ ਐਂਡ ਆਪਾਂ ਇਹਨਾਂ ਦੀ ਵਾਟਸਾਪ ਨੂੰ ਸਾਰੀ ਗੱਲਾਂ ਸਮਝਾਈਆਂ ਕਿ ਨੌਬਤ ਹੈਗੀ ਹੈ ਕੰਡੀਸ਼ਨ ਹੈਗੀ ਹੈ ਸੋ ਇਹਨਾਂ ਨੇ ਵੀ ਸਾਰੀ ਗੱਲ ਸਮਝੀ ਸਾਡਾ ਪੂਰਾ ਸਾਡੇ ਤੇ ਭਰੋਸਾ ਰੱਖ ਕੇ ਇਹਨਾਂ ਨੇ ਆਪਣਾ ਪੇਸ਼ੈਂਟ ਦਾ ਇਲਾਜ ਕਰਵਾਇਆ ਜਦੋਂ ਇਹਨਾਂ ਨੂੰ ਆਪਾਂ ਥੋੜੇ ਡਿਸਚਾਰਜ ਕੀਤਾ ਸੀ ਉਦੋਂ ਉਦੋਂ ਵੀ ਇਹਨਾਂ ਦੀ ਕੋਮਾ ਕੰਡੀਸ਼ਨ ਹੀ ਸੀ ਤਕਰੀਬਨ ਅੱਖਾਂ ਕੋਨੀਆਂ ਸ਼ੁਰੂ ਕਰਤੀਆਂ ਸੀ ਇਹਨਾਂ ਨੇ ਗਲੇ ਚ ਵੀ ਨਾਲੀ ਸੀ ਨੱਕ ਵ ਤੇ ਰਸੇ ਵੀ ਨਾਲੀ ਸੀ ਪਸ਼ਾਬ ਦੇ ਰਸੇ ਵੀ ਨਾਲੀ ਸੀ ਲੇਕਿਨ ਇਹਨਾਂ ਦੇ ਵਾਰਸਾ ਨੇ ਵੀ ਪੂਰੀ ਮਿਹਨਤ ਕੀਤੀ ਅਸੀਂ ਵੀ ਪੂਰਾ ਹਸਪੀਟਲ ਨੇ ਆਪਣੇ ਵੱਲੋਂ ਜੋ ਸਹਿਯੋਗ ਹੋ ਸਕਦਾ ਸੀ ਕੀਤਾ ਅਲਟੀਮੇਟਲੀ ਫਿਰ ਫਿਰ ਦੁਬਾਰਾ ਆਪਾਂ ਐਡਮਿਟ ਕਰਕੇ ਇਹਨਾਂ ਨੂੰ ਜਿੰਨੀਆਂ ਨਾਲੀਆਂ ਸੀ ਜਦੋਂ ਹੋਸ਼ ਆ ਗਏ ਪੂਰੀ ਤਰ੍ਹਾਂ ਫਿਰ ਆਪਾਂ ਇਹਨਾਂ ਦੀਆਂ ਸਾਰੀਆਂ ਨਾਲੀਆਂ ਹੌਲੀ ਹੌਲੀ ਕੱਢ ਦਿੱਤੀਆਂ ਤੇ ਅੱਜ ਪੇਸ਼ੈਂਟ ਜਦੋਂ ਸਾਡੇ ਸਾਹਮਣੇ ਆਏ ਇੱਕ ਡਾਕਟਰ ਲਈ ਇਹ ਹੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੁੰਦੀ ਉਹਦਾ ਪੇਸ਼ੈਂਟ ਤੋਰ ਫਿਰ ਕੇ ਚੱਲ ਕੇ ਆਪਣੇ ਪੂਰੀ ਹੋਸ਼ ਜਦੋਂ ਆਏ ਤੇ ਇੱਕ ਡਾਕਟਰ ਲਈ ਸਭ ਤੋਂ ਵੱਡਾ ਬlesing ਉਹੀ ਹੁੰਦੀ ਹੈ। ਸੋ ਇਹ ਸਾਰੇ ਹਸਪਤਲ ਦੀ ਸਾਰੀ ਟੀਮ ਦਾ ਬੜਾ ਵੱਡਾ ਐਫਰਟ ਹੈ ਕਿ ਐਸੀ ਹਾਲਤ ਵਿੱਚ ਜਿਹੜੇ ਪੇਸ਼ੈਂਟ ਆਉਂਦੇ ਨੇ ਉਹ ਅਬਰੂਲ ਹਸਪਤਲ 'ਚ ਬੈਠ ਕੇ ਆਪਾਂ ਪੂਰੀ ਸੇਵਾਵਾਂ ਦਿੱਤੀਆਂ ਤੇ ਵਧੀਆ ਤਰੀਕੇ ਨਾਲ ਅੱਜ ਪੇਸ਼ੈਂਟ ਨੂੰ ਪੇਸ਼ੈਂਟ ਸਾਡੇ ਸਾਹਮਣੇ ਹੈਗਾ। ਵਾਟਸਐਪ ਕਿਹੜੇ-ਕਿਹੜੇ ਰੋਗਾਂ ਦੇ ਸਪੈਸ਼ਲਿਸਟ ਹੋ ਜਾਂ ਕਿਹੜੀਆਂ ਬਿਮਾਰੀਆਂ ਹੁੰਦੀਆਂ ਨੇ ਚੈੱਕਅਪ ਕਰਵਾ ਸਕਦੇ ਹੋ ਇਹਨਾਂ ਦੇ ਅੱਜ ਮੈਂ ਨਿਊਰੋ ਸਰਜਨ ਹੋਣ ਦੇ ਨਾਤੇ ਮੈਂ ਬ੍ਰੇਨ ਅਤੇ ਸਪਾਈਨ ਦੀ ਸਰਜਰੀਜ਼ ਕਰਦਾ ਹਾਂ। ਕੋਈ ਵੀ ਸਿਰਦੀ ਛੜਦਾ ਪੇਸ਼ੈਂਟ ਆ ਜਿਹਨੂੰ ਕਿਸੇ ਨੂੰ ਸਟ੍ਰੋਕ ਦਾ ਹੁੰਦਾ ਹੈ ਸਟ੍ਰੋਕ ਦੀ ਬਿਮਾਰੀ ਆਂਦੀ ਹੈ ਮਾਈਗਰੇਨ ਦੀ ਬਿਮਾਰੀ ਹੈ ਸਪਾਈਨ ਸਰਜਰੀ ਹੈ ਚਾਹੇ ਰੀੜ ਦੀ ਹੱਡੀ ਦੀ ਸੱਟ ਲੱਗੀ ਹੈ ਇਹ ਜ਼ਰੂਰੀ ਨਹੀਂ ਕਿ ਹਰ ਮਰੀਜ਼ ਨੂੰ ਆਪਰੇਸ਼ਨ ਦੀ ਲੋੜ ਹੁੰਦੀ ਹੈ ਕਈ ਪੇਸ਼ੈਂਟ ਨੇ ਜਿਹੜੇ ਦਵਾਈ ਨਾਲ ਹੀ ਠੀਕ ਹੁੰਦੇ ਨੇ ਸੋ ਜਿੱਥੇ ਆਪਰੇਸ਼ਨ ਦੀ ਲੋੜ ਹੈ ਉੱਥੇ ਅਸੀਂ ਆਪਰੇਸ਼ਨ ਦੀ ਸਹਾਇਤਾ ਲੈਨੇ ਆ ਜਿੱਥੇ ਮੈਡੀਕਲ ਮੈਨੇਜਮੈਂਟ ਦੀ ਲੋੜ ਆ ਉੱਥੇ ਆਪਾਂ ਸਾਰੀ ਟੀਮ ਰਲ ਕੇ ਆਪਣਾ ਮੈਡੀਕਲੀ ਮੈਨੇਜ ਕਰਨ ਦੀ ਕੋਸ਼ਿਸ਼ ਕਰਦੇ ਆ ਕੋਈ ਨੈਸੇ ਨਹੀਂ ਜਾਊਗਾ ਅਮਰੋਕੋ ਦੇਖੋ ਮੈਂ ਇਹ ਕਹਿਣਾ ਚਾਹਾਂਗਾ ਕਿ ਇਸ ਹਸਪਤਾਲ ਵਿੱਚ ਬੀਇੰਗ ਨਿਊਰੋ ਸਰਜਨ ਮੇਰੀ ਸੇਵਾਵਾਂ 24 ਘੰਟੇ ਲਈ ਉਪਲਬਧ ਹਨ ਤੇ ਓਪੀਡੀ ਡੇਜ਼ ਮੇਰੇ ਹੈਗੇ ਨੇ ਮੰਗਲਵਾਰ ਵੀਰਵਾਰ ਤੇ ਸ਼ਨੀਵਾਰ ਸਿੰਘ ਹੈ ਮੇਰਾ ਚਾਚਾ ਜੀ ਮਹਿੰਗਾ ਸਿੰਘ ਨੇ ਇਹਨਾਂ ਨੂੰ ਨਾ ਬੀਪੀ ਦੀ ਪ੍ਰੋਬਲਮ ਵੱਧ ਗਈ ਨਾ ਸੱਟ ਲੱਗੀ ਡਿਗ ਪੇ ਅਸੀਂ ਬਰੋਲ ਹਸਪਤਾਲ ਲੈ ਕੇ ਆਏ ਤੇ ਇਹਨਾਂ ਨੂੰ ਵੀ ਉਹ ਸੀਦੇ ਹਾਲ ਤੇ ਜਿੱਦਾਂ ਬੰਦਾ ਕੋਮਾ ਦੇ ਚੱਲ ਜਾਂਦਾ ਇਹਨਾਂ ਨੂੰ ਗਲੇ ਦੀ ਨਾਲੀ ਵੀ ਲੱਗੀ ਨੱਕ ਦੀ ਨਾਲੀ ਵੀ ਲੱਗੀ ਪਛਾਅ ਵਾਲੀ ਵੀ ਨਾਲੀ ਲੱਗੀ ਇਨਹਾੜ ਬਰੋਲ ਹਸਪੀਟਲ ਵਾਲਿਆਂ ਨੇ ਬਹੁਤ ਸਾਨੂੰ ਗਾਈਡ ਕੀਤਾ ਮਹੀਨਾ ਡੇਢ ਰੱਖਿਆ ਫਿਰ ਅਸੀਂ ਘਰ ਹੀ ਖੜਿਆ ਫਿਰ ਇਹ ਰਿਕਵਰੀ ਹੋਈ ਇੱਥੇ ਲਿਆਂਦਾ ਹੁਣ ਤੁਹਾਡੇ ਸਾਹਮਣੇ ਵੇਂਗਾ ਸਿੰਘ ਜੀ ਵੇਖੋ ਤੁਰਨ ਫਿਰਨ ਦੇ ਨੇ ਬਿਲਕੁਲ ਠੀਕ ਠਾਕ ਨੇ ਜੋ ਕਿ ਅਸੀਂ ਬਹੁਤ ਇਹਨਾਂ ਦਾ ਧੰਨਵਾਦ ਕਰਨੇ ਆ ਬਰੋਲ ਹਸਪੀਟਲ ਦਾ ਕਿ ਪ੍ਰੋਪਰ ਇਲਾਜ ਕੀਤਾ ਇਹਨਾਂ ਸੰਤੁਸ਼ਟ ਹੋ ਤੁਸੀਂ ਹਾਂ ਜੀ ਹਾਂ ਇਹ ਤਾਂ ਸੰਤੁਸ਼ਟ ਹੋ ਸਾਡੇ ਚਾਚਾ ਜੀ ਠੀਕ ਨੇ ਇਸ ਟਾਈਮ ਜਿਹੜੀ ਇਹਨਾਂ ਦੀ ਹਾਲਤ ਤੇ ਕੋਈ ਕਹਿ ਨਹੀਂ ਸਕਦਾ ਕਿ ਇਹ ਠੀਕ ਹੋਣਗੇ ਅੱਛਾ ਜੀ ਹਾਂ ਜੀ ਨਾ ਬਚਨ ਵਾਲੀ ਨਾ ਜੀ ਜਿਹੜਾ ਜੀ ਜਦੋਂ ਹੀ ਲਿਆਂਦਾ ਹੈ ਹੁਣ ਬਿਲਕੁਲ ਤੁਰ ਫਿਰ ਸਕਦੇ ਨੇ ਰੋਟੀ ਪਾਣੀ ਵੀ ਆਪ ਹੀ ਖਾ ਰਹੇ ਨੇ ਬਿਲਕੁਲ ਸਹੀ ਠੀਕ ਠੀਕ ਨੇ ਬਲਕ ਡਾਕਟਰ ਇੱਥੇ ਉਪਲਬਧ ਰਹਿੰਦੇ ਨੇ 24 ਘੰਟੇ ਹਾਂਜੀ 24 ਘੰਟੇ ਕੋਈ ਸਮੱਸਿਆ ਆਉਂਦੀ ਉਸੇ ਲਈ ਗਾਈਡ ਕਰਦੇ ਨੇ ਉਸੇ ਦੇ ਇੱਕ ਵਾਰੀ ਕ ਐਂ ਦੀ ਲੋੜ ਉਸੇ ਲਈ ਡਾਕਟਰ ਭੱਜੇ ਜਾਂਦੇ ਕੋਈ ਸਮੱਸਿਆ ਤਾਂ ਨਹੀਂ ਆਈ ਨਹੀਂ ਆਈ ਜੀ ਸਰ ਸਾਬ ਤੁਸੀਂ ਅਬਰੂਲ ਹਸਪੀਟਲ ਲੈ ਕੇ ਆਏ ਸੀ ਹਾਂਜੀ ਸਰ ਮੈਂ ਸੁਖਵਿੰਦਰ ਸਿੰਘ ਮੇ ਫਾਦਰ ਨਾਮ ਮਹਿੰਗਾ ਸਿੰਘ ਜੀ ਜੋ ਮਹੀਨਾ ਡੇਢ ਇੱਕ ਪਹਿਲਾਂ ਆਪਰੇ ਹੌਸਪੀਟਲ ਆਏ ਸੀ ਜਿਆਦਾ ਸੀਰੀਸ ਹੋਣ ਕਰਕੇ ਇਹਨਾਂ ਦੇ ਬ੍ਰੇਨ ਅਟੈਕ ਜਾਂ ਬ੍ਰੇਨ ਮੁਸ਼ਕਲ ਜਿਆਦਾ ਹੋ ਗਈ ਸੀ ਸੋ ਇੱਥੇ ਆਣ ਕੇ ਬਹੁਤ ਵਧੀਆ ਲਾਜ ਹੋਇਆ ਜੀ ਉਹ ਅੱਜ ਠੀਕ ਹੋ ਗਿਆ ਸੀ ਫੇਰ ਦੁਬਾਰਾ ਚੈੱਕਪਲੇ ਆਏ ਆ ਤੇ ਬਹੁਤ ਵਧੀਆ ਲਾਜ ਆ ਜੀ ਇੱਥੇ ਸੋ ਕਿਦਵਾਏ ਜੀ ਅਸੀਂ ਪਹਿਲਾਂ ਤਾਂ ਮਹੀਨਾ ਡੇਡ ਹੋ ਗਿਆ ਸੀ ਹੁਣ ਥੋੜਾ ਚੈੱਕਪਲੇ ਆਉਂਦੇ ਆ ਬਹੁਤ ਵਧੀਆ ਲਾਜ ਆ ਤਾਂ ਤੁਹਾਡੇ ਸਾਹਮਣੇ ਹੁਣ ਲੈ ਕੇ ਆਏ ਆ ਪੇਸ਼ ਕੋਈ ਦਿੱਕਤ ਨਹੀਂ ਆਈ ਲੈ ਜਨਾਬ ਨਹੀਂ ਜੀ ਕੋਈ ਦਿੱਕਤ ਨਹੀਂ ਬਹੁਤ ਵਧੀਆ ਗਾਈਡ ਕੀਤਾ ਉਹਨਾਂ ਨੇ ਡਾਕਟਰ ਸਾਹਿਬ ਨੇ